ਭੈਣ ਦੀ ਨਨਾਣ ਦੇ ਨਾਲ ਰਿਸ਼ਤਾ ਕਾਇਮ ਕਰਨਾ, ਪਿੰਡ ਦੀਆਂ ਕੁੜੀਆਂ ਨਾਲ ਰਿਸ਼ਤੇ ਕਾਇਮ ਕਰਨੇ। ਉਹਨੇ ਗੰਦ ਬੋਲਿਆ, ਉਹਨੂੰ ਗੰਦ ਨੂੰ ਗੰਦ ਬੋਲੋ। ਪੰਜਾਬ ਦਾ ਹੀਰੋ ਜਿਹੜਾ ਹੈ ਉਹ ਸ਼ੇਰੇ ਪੰਜਾਬ ਸੀ। ਪੰਜਾਬ ਦਾ ਹੀਰੋ ਸਰਦਾਰ ਹਰੀ ਸਿੰਘ ਨਲੂਆ ਸੀ। ਪੰਜਾਬ ਦਾ ਹੀਰੋ ਸਰਦਾਰ ਕਰਤਾਰ ਸਿੰਘ ਸਰਾਭਾ ਸੀ। ਪੰਜਾਬ ਦਾ ਹੀਰੋ ਜਿਹੜੇ ਸੀ ਗਦਰੀ ਬਾਬੇ ਸੀ। ਪੰਜਾਬ ਦਾ ਹੀਰੋ ਉਹ ਬੰਦਾ ਨਹੀਂ ਹੋ ਸਕਦਾ ਜਿਹੜਾ ਧੀਆਂ ਭੈਣਾਂ ਦੀ ਅੰਗਾਂ ਦੀਆਂ ਗੱਲ ਕਰੇ। ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ। ਜਗਰਾਜ ਸਿੰਘ ਤੂਫਾਨ ਦੀ ਫਿਲਮ ਆਈ ਸੀ, ਉਹ ਰਿਲੀਜ਼ ਨਹੀਂ ਸੀ ਹੋਣ ਦਿੱਤੀ। ਧਰਮ ਯੁੱਧ ਮੋਰਚੇ ਦੀ ਫਿਲਮ ਆਉਂਦੀ ਹੈ, ਉਹ ਨਹੀਂ ਰਿਲੀਜ਼ ਹੋਣ ਦਿੱਤੀ, ਕਿਉਂਕਿ ਉਹ ਪੰਜਾਬ ਲਈ ਲੜਦੇ ਨੇ, ਆਪਦੀ ਕੌਮ ਲਈ ਲੜਦੇ ਨੇ। ਭੈਣ ਦੀ ਨਨਾਣ ਦੀ ਗੱਲ ਕਰਾਂ ਕਰਾਂਗੇ। ਇਹ ਪੰਜਾਬ ਦਾ ਕਲਚਰ ਸੀ, ਇਹ ਪੰਜਾਬ ਦੇ ਲੋਕਾਂ ਦੀ ਸੋਚ ਸੀ। ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਤੇ ਇੱਜ਼ਤ ਬਚਾਉਂਦੇ ਰਹੇ ਹਾਂ, ਅਸੀਂ ਤਾਂ ਲੋਕਾਂ ਦੀਆਂ ਧੀਆਂ ਤੇ ਸਿਰ ਤੇ ਕੱਪੜਾ ਦੇ ਕੇ ਉਹਨੂੰ ਬਚਾ ਕੇ ਲੈ ਕੇ ਆਉਂਦੇ ਰਹੇ ਹਾਂ, ਤੇ ਅਸੀਂ ਆਪਦੇ ਪਰਿਵਾਰ ਦੇ ਅੰਦਰ ਤੇ ਭੈਣਾਂ ਦੀਆਂ ਨਨਾਣਾਂ ਤੀਕਰ ਵੇਖਣ ਲੱਗ ਜਾਂਗੇ। ਲਾਹਨਤ ਆ ਸਾਡੇ ਜਨਮ ਨੂੰ। ਜੇ ਉਹ ਮਿਊਜ਼ਿਕ ਤੁਹਾਨੂੰ ਅਬਦਾਲੀ ਦੇ ਨਾਲ, ਮੁਗਲ ਦੇ ਨਾਲ ਲੜਨ ਲਈ ਤੁਹਾਨੂੰ ਖਿਲਾਰ ਸਕਦਾ ਹੈ, ਤੇ ਇਹ ਮਿਊਜ਼ਿਕ ਗੰਦ ਇਹ ਤੁਹਾਡੀ ਸੋਚ ਬਦਲ ਕੇ ਤੁਹਾਨੂੰ ਕਰੈਕਟਰ ਤੋਂ ਥੱਲੇ ਕਿਉਂ ਨਹੀਂ ਕਰ ਸਕਦਾ? ਚਮਕੀਲੇ ਨੇ ਇਹ ਕਰਤਾ, ਮੈਨੂੰ ਇੱਕ ਲਫ਼ਜ਼ ਦੱਸੋ ਸਿਵਾਏ ਗੰਡ ਤੋਂ ਕੀ ਸੀ? ਅੱਜ ਉਸ ਕਰਕੇ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਉਹਨੂੰ ਹੀਰੋ ਬਣਾਇਆ ਜਾ ਰਿਹਾ ਹੈ, ਇਸ ਕਰਕੇ ਕਿ ਲੋਕ ਇਹ ਬੈਠ ਕੇ ਸੋਚਣ ਕਿ ਖਾੜਕੂਆਂ ਨੇ ਜੋ ਕੀਤਾ ਸੀ ਉਹ ਗਲਤ ਕੀਤਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ, ਜਿਨ੍ਹਾਂ ਤੇ ਪਿਛਲੇ ਦਿਨਾਂ ਦੇ ਵਿੱਚ ਫਿਲਮ ਜਿਹੜੀ ਆ ਉਹ ਰਿਲੀਜ਼ ਹੁੰਦੀ ਆ। ਫਿਲਮ ਦੇ ਦੋ ਪੱਖ ਨੇ। ਜੇਕਰ ਇੱਕ ਤਬਕੇ ਦੀ ਗੱਲ ਕਰਾਂ, ਤਬਕਾ ਜਿਨ੍ਹਾਂ ਦੇ ਵੱਲੋਂ ਫਿਲਮ ਨੂੰ ਬੜਾ ਸਲਾਹਿਆ ਗਿਆ, ਬੜੀ ਸ਼ਲਾਘਾ ਜਿਹੜੀ ਆ ਫਿਲਮ ਦੀ ਕੀਤੀ ਗਈ, ਤੇ ਦੂਸਰਾ ਪੱਖ ਉਹ ਵੀ ਆ ਕਿ ਜਿਹੜੇ ਕਹਿੰਦੇ ਨੇ ਕਿ ਕੀ ਐਦਾਂ ਦੀ ਕਲਾਕਾਰੀ ਜਿਹੜੀ ਉਹਨਾਂ ਨੇ ਸਮਾਜ ਨੂੰ ਦਿੱਤੀ, ਜਿਹੜੀ ਸਮਾਜ ਦੇ ਵਿੱਚ ਉਹਨਾਂ ਨੇ ਪਰੋਸੀ, ਕਿ ਉਹ ਕੀ ਐਦਾਂ ਦੇ ਕਲਾਕਾਰ ਨੂੰ ਹੀਰੋ ਮੰਨਣਾ ਚਾਹੀਦਾ, ਕਿ ਇੱਦਾਂ ਦੇ ਕਲਾਕਾਰ ਤੇ ਫਿਲਮਾਂ ਜਿਹੜੀਆਂ ਨੇ ਉਹ ਬਣਨੀਆਂ ਚਾਹੀਦੀਆਂ ਨੇ। ਹਰ ਇੱਕ ਦੇ ਵੱਖੋ-ਵੱਖ ਜਿਹੜੇ ਨੇ ਉਹ ਵਿਚਾਰ ਨੇ। ਗੱਲਬਾਤ ਅੱਜ ਚਮਕੀਲਾ ਫਿਲਮ ਦੇ ਬਾਬਤ ਜਿਹੜੀਆਂ ਕਰਾਂਗੇ, ਕਿਉਂਕਿ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਹਿਲੇ ਵਾਈਫ ਨੇ ਉਹਨਾਂ ਦੀ ਵੀ interview ਆਉਂਦੀ ਆ, ਉਹਨਾਂ ਦੇ ਜਿਹੜੇ ਭੈਣ ਨੇ ਉਹਨਾਂ ਦੀ ਵੀ ਵੀ interview ਆਉਂਦੀ ਆ, ਤਾਂ ਨਿੱਜੀ ਗੱਲਾਂ ਵੀ ਬੜੀਆਂ ਜਿਹੜੀਆਂ ਨਿਕਲ ਕੇ ਉਹ ਸਾਹਮਣੇ ਆਉਂਦੀਆਂ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ ਹੈ rmb television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕਰੀ ਕਿ ਅਮਰ ਸਿੰਘ ਚਮਕੀਲਾ ਹੋਰਾਂ ਦੀ ਜ਼ਿੰਦਗੀ ਦੇ ਉੱਪਰ ਫਿਲਮ ਜਿਹੜੀ ਆ ਉਹ ਬਣਦੀ ਆ, ਇੱਕ ਤਬਕਾ ਇਹ ਵੀ ਆ ਕਿ ਜਿਹੜੀ ਜਿਹੜਾ ਬਲਾ ਬੜਾ ਸਲਾਹ ਰਿਹਾ ਆ, ਸ਼ਲਾਘਾ ਕਰ ਰਿਹਾ ਕਿ ਬੜੇ ਵਧੀਆ ਕਲਾਕਾਰ ਸੀ, ਕਲਾਕਾਰਾਂ ਨੇ ਮਰਵਾ ਦਿੱਤਾ, ਕਿਸੇ ਤੋਂ ਚੜ੍ਹਾਈ ਉਹਨਾਂ ਦੀ ਜਰੀ ਨਹੀਂ ਗਈ। ਪਰ ਇੱਕ ਉਹ ਵੀ ਤਬਕਾ ਜਿਹੜੇ ਕਹਿੰਦੇ ਨੇ ਕਿ ਉਸ ਇਨਸਾਨ ਦੇ ਉੱਪਰ ਫਿਲਮ ਨਹੀਂ ਬਣਨੀ ਚਾਹੀਦੀ ਸੀ, ਜਾਂ ਬੜਾ ਉਹ ਆਪਣੀ ਸੋਚ ਜਿਹੜੀ ਆ ਉਹ ਅੱਗੇ ਰੱਖ ਰਹੇ ਨੇ। ਤਾਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਅਮਰ ਸਿੰਘ ਚਮਕੀਲਾ ਹੋਰਾਂ ਦੀ ਜਿਹੜੀ ਜੀਵਨੀ ਦਰਸਾਈ ਗਈ ਹੈ?
ਦੇਖੋ, ਅਮਰ ਸਿੰਘ ਚਮਕੀਲੇ ਨੂੰ ਵਰਸਜ ਖਾੜਕੂ ਜਥੇਬੰਦੀ ਕਰਕੇ ਸ਼ੋਅ ਕੀਤਾ ਜਾ ਰਿਹਾ, ਹੋਰ ਕੋਈ ਚੱਕਰ ਨਹੀਂ। ਅਮਰ ਸਿੰਘ ਚਮਕੀਲੇ ਨੂੰ ਉਹ ਬੰਦੇ ਪ੍ਰਮੋਟ ਕਰ ਰਹੇ ਨੇ ਜਿਹੜੇ ਵਰਸਜ ਖਾੜਕੂ ਨੇ, ਉਹ ਉਹਨੂੰ ਸਲਾਹ ਰਹੇ ਨੇ। ਉਹਨਾਂ ਦੀ ਕਿਤੇ ਨਾ ਕਿਤੇ ਨਫ਼ਰਤ ਹੈ ਜਿਹੜੀ ਉਹ ਖਾੜਕੂ ਗਰੁੱਪਾਂ ਦੇ ਨਾਲ। ਹੋਰ ਅਮਰ ਸਿੰਘ ਚਮਕੀਲੇ ਦੇ ਗਾਣਿਆਂ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਕਿ ਆਪਾਂ ਕਹਿ ਦਈਏ ਕਿ ਉਹ ਬੜੀ ਵੱਡੀ ਮਾਰਕੇ ਵਾਲੀ ਗੱਲ ਸੀ ਜਾਂ ਉਹਨੇ ਪੰਜਾਬ ਨੂੰ ਬੜਾ ਕੁਝ ਦਿੱਤਾ। ਅਜਿਹੀ ਗੱਲ ਨਹੀਂ ਸੀ ਅਮਰ ਸਿੰਘ ਚਮਕੀਲੇ ਦੇ ਗਾਣਿਆਂ 'ਚ। ਉਹਨੂੰ ਸਿਰਫ ਤੇ ਸਿਰਫ ਅੱਜ ਉਸ ਕਰਕੇ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਉਹਨੂੰ ਹੀਰੋ ਬਣਾਇਆ ਜਾ ਰਿਹਾ ਹੈ, ਇਸ ਕਰਕੇ ਕਿ ਲੋਕ ਇਹ ਬੈਠ ਕੇ ਸੋਚਣ ਕਿ ਖਾੜਕੂਆਂ ਨੇ ਜੋ ਕੀਤਾ ਸੀ ਉਹ ਗਲਤ ਕੀਤਾ। ਹੋਰ ਕੋਈ ਚੱਕਰ ਨਹੀਂ ਇਸ ਦੇ ਵਿੱਚ। ਉਹ ਸਿਰਫ ਖਾੜਕੂਆਂ ਨੂੰ ਵਿਲਨ ਬਣਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਜੋ ਉਸ ਵਕਤ ਹੋਇਆ ਸੀ ਉਹ ਖਾੜਕੂਆਂ ਵੱਲੋਂ ਬਹੁਤ ਜ਼ਿਆਦਾ ਗਲਤੀ ਹੋਈ ਸੀ ਜਾਂ ਬਹੁਤ ਉਹਨਾਂ ਨੇ ਗਲਤ ਕੰਮ ਕੀਤਾ ਸੀ। ਇਹ ਜਿਹੜਾ ਚੈਨਲ ਨੇ, ਜਿਹੜਾ ਮੀਡੀਆ ਇਸ ਵਕਤ ਇਹ ਪ੍ਰਮੋਟ ਕਰ ਰਿਹਾ, ਹੋਰ ਕੁਝ ਨਹੀਂ ਉਸ ਦੇ ਵਿੱਚ। ਤੁਸੀਂ ਮੈਨੂੰ ਗੱਲ ਦੱਸੋ, ਅਮਰ ਸਿੰਘ ਚਮਕੀਲੇ ਦੇ ਜਿਹੜੇ ਗਾਣੇ ਸੀ ਜਾਂ ਹੋਰ ਵੀ ਕੁਝ ਸਿੰਗਰ ਸੀ ਉਹਦੇ ਨਾਲ ਦੇ, ਉਹਨਾਂ ਦੀ ਪੰਜਾਬ ਨੂੰ ਕੀ ਦੇਣਾ? ਕੀ ਉਹਨਾਂ ਨੇ ਪੰਜਾਬ ਦੇ ਲਈ ਮਾਰਕਾ ਮਾਰਤਾ ਯਾਰ? ਅਸੀਂ ਉਹਨਾਂ ਬੰਦਿਆਂ ਦੀ ਗੱਲ ਕਰੀਏ ਜਿਹੜੇ ਸ਼ੁਰੂ ਤੋਂ ਸਦੀਆਂ ਤੋਂ ਲੈ ਕੇ ਇਸ ਧਰਤੀ ਲਈ ਲੜੇ, ਇਸ ਪੰਜਾਬ ਲਈ ਲੜੇ, ਜ਼ੁਲਮ ਦੇ ਉਲਟ ਲੜੇ। ਉਹਨਾਂ ਦੀ ਗੱਲ ਕਰਨੀ ਤਾਂ ਅਸੀਂ ਚੰਗੀ ਸਮਝਦੇ ਹਾਂ ਕਿ ਉਹ ਗੱਲ ਕਰਨੀ ਚਾਹੀਦੀ ਹੈ। ਯਾਰ ਗੱਲ ਕਰਨ ਲੱਗਿਆ ਸੰਗ ਆਉਂਦੀ ਹੈ, ਜਿਹੜਾ ਭੈਣ ਦੀ ਨਨਾਣ ਦੀ ਗੱਲ ਤੇ ਆ ਕੇ ਗੱਲ ਰੁਕ ਜੇ ਜਾਂ ਉਹਦੀ ਗੱਲ ਕਰਨੀ ਭੈਣ ਦੀ ਨਨਾਣ ਦੀ, ਤੇ ਯਾਰ ਉਹਨੂੰ ਐਡੇ ਗੰਦੇ ਸ਼ਬਦਾਂ ਦੇ ਵਿੱਚ ਬੋਲਣਾ ਕਿ ਯਾਰ ਇਹ ਤੁਹਾਡੀ ਪੰਜਾਬ ਦੇ ਲੋਕਾਂ ਦੀ ਇਹ ਸੋਚ ਹੈ। ਯਾਰ ਅਸੀਂ ਇਸ ਸੋਚ ਨੂੰ ਅੱਗੇ ਲੈ ਕੇ ਚੱਲਾਂ ਕਰਾਂਗੇ। ਹੁਣ ਕਿੱਥੇ ਤਾਂ ਅਸੀਂ ਜਿਹੜੀ ਸੋਚ ਲੈਂਦੇ ਸੀ ਗਦਰੀ ਬਾਬਿਆਂ ਦੀ ਸੋਚ ਹੈ, ਕਿੱਥੇ ਕਰਤਾਰ ਸਿੰਘ ਸਰਾਭੇ ਦੀ ਸੋਚ ਹੈ, ਕਿੱਥੇ ਸ਼ਹੀਦ ਊਧਮ ਸਿੰਘ ਹੈ ਜਿਹੜਾ ਜਲਿਆਂ ਵਾਲੇ ਬਾਗ ਤੋਂ ਲੈ ਕੇ ਚੱਲਦਾ। ਇੱਕ ਤਾਂ ਉਹ ਸੋਚ ਹੈ, ਇੱਕ ਉਹ ਸੋਚ ਹੈ ਜਦੋਂ ਕਸੂਰ ਦੇ ਅੰਦਰ ਪਠਾਨ ਲੜਕੀਆਂ ਚੁੱਕ ਕੇ ਲਿਜਾਂਦੇ ਨੇ ਇੱਕ ਧਰਮ ਦੀਆਂ, ਤੇ ਮਹਾਰਾਜਾ ਰਣਜੀਤ ਸਿੰਘ ਵਾਪਸ ਲੈ ਕੇ ਆਉਂਦਾ। ਇੱਕ ਤਾਂ ਉਹ ਸ਼ੇਰੇ ਪੰਜਾਬ ਸੀ, ਇੱਕ ਸਰਦਾਰ ਹਰੀ ਸਿੰਘ ਨਲੂਏ ਦੀ ਸੋਚ ਸੀ, ਆਪਦੇ ਲੋਕਾਂ ਦੀ ਗੱਲ ਕਰਨੀ, ਜ਼ੁਲਮ ਦੇ ਉਲਟ ਚੱਲਣਾ। ਇੱਕ ਉਹ ਸੋਚ ਹੈ ਭੈਣ ਦੀ ਨਨਾਣ ਦੇ ਨਾਲ ਰਿਸ਼ਤਾ ਕਾਇਮ ਕਰਨਾ, ਪਿੰਡ ਦੀਆਂ ਕੁੜੀਆਂ ਨਾਲ ਰਿਸ਼ਤੇ ਕਾਇਮ ਕਰਨੇ। ਹੁਣ ਦੱਸੋ ਦੋਨਾਂ ਸੋਚਾਂ 'ਚ ਸੋਚ ਚੰਗੀ ਕਿਹੜੀ ਹੈ? ਇਹਨਾਂ ਦੋਨਾਂ ਚੋਂ ਸੋਚ ਚੰਗੀ ਕਿਹੜੀ ਆ? ਸੋਚ ਤਾਂ ਉਹ ਚੰਗੀ ਹੈ ਜਿਹੜਾ ਸਾਡੇ ਪੰਜਾਬ ਦੀ ਸੋਚ ਸੀ। ਇਹ ਸੋਚ ਥੋੜਾ ਯਾਰ, ਇੱਕ ਸਿੰਗਰ ਹੈ ਉਹ ਉਹਨੇ ਗੰਦ ਬੋਲਿਆ, ਉਹਨੂੰ ਗੰਦ ਨੂੰ ਗੰਦ ਬੋਲੋ।
ਅਸੀਂ ਧੱਕੇ ਦੇ ਨਾਲ ਹੀ ਉਹਨੂੰ ਪ੍ਰਮੋਟ ਇਸ ਕਰਕੇ ਕਰਦੇ ਹਾਂ ਕਿ ਵਰਸਜ ਖਾੜਕੂ ਹੈ, ਉਹਨੂੰ ਖਾੜਕੂ ਬਣਾਇਆ ਜਾ ਰਿਹਾ ਹੈ, ਉਹਨੂੰ ਵਰਸਜ ਖਾੜਕੂ ਲੈ ਕੇ ਸੋਚ ਸਾਡੇ ਪੰਜਾਬ ਤੇ ਹਿੰਦੁਸਤਾਨ ਦੀ ਜਿਹੜੀ ਸੋਚ ਚੱਲ ਰਹੀ ਹੈ, ਉਹ ਇਹੀ ਚੱਲ ਰਹੀ ਹੈ ਕਿ ਜਿੰਨਾ ਤੁਸੀਂ ਚਮਕੀਲੇ ਨੂੰ ਉੱਪਰ ਲੈ ਕੇ ਜਾਓਗੇ ਤਾਂ ਇੱਕ ਨਾ ਇੱਕ ਦਿਨ ਯੂਥ ਦੇ ਮਨ 'ਚ ਗੱਲ ਆਵੇਗੀ ਕਿ ਉਸ ਵਕਤ ਖਾੜਕੂਆਂ ਨੇ ਗਲਤ ਕੀਤਾ ਸੀ। ਗੱਲ ਆ ਇੱਥੇ ਆ ਕੇ ਖਤਮ ਹੁੰਦੀ ਹੈ ਗੱਲ। ਪਰ ਸਾਡੇ ਲੋਕ ਇਸ ਨੂੰ ਚੀਜ਼ ਨੂੰ ਸਮਝ ਨਹੀਂ ਰਹੇ। ਹਿੰਦੁਸਤਾਨ ਦੀ ਹਕੂਮਤ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਰਿਲੀਜ਼ ਨਹੀਂ ਹੋਣ ਦਿੰਦੀ। ਜਗਰਾਜ ਸਿੰਘ ਤੂਫਾਨ ਦੀ ਫਿਲਮ ਆਈ ਸੀ, ਉਹ ਰਿਲੀਜ਼ ਨਹੀਂ ਸੀ ਹੋਣ ਦਿੱਤੀ, ਕਿਉਂਕਿ ਉਹ ਪੰਜਾਬ ਲਈ ਲੜਦੇ ਨੇ, ਆਪਦੀ ਕੌਮ ਲਈ ਲੜਦੇ ਨੇ। ਧਰਮ ਯੁੱਧ ਮੋਰਚੇ ਦੀ ਫਿਲਮ ਆਉਂਦੀ ਹੈ, ਉਹ ਨਹੀਂ ਰਿਲੀਜ਼ ਹੋਣ ਦਿੱਤੀ, ਜਦ ਕਿ ਉਹ ਬਾਹਰ ਦੂਜੇ ਪਲੇਟਫਾਰਮ ਤੇ ਰਿਲੀਜ਼ ਹੋਈ ਹੈ ਫਿਲਮ, ਉਹ ਨਹੀਂ ਰਿਲੀਜ਼ ਹੋਣ ਦੇਣੀ। ਰਿਲੀਜ਼ ਕਿਹੜੀ ਹੋਣ ਦੇਣੀ ਹੈ? ਜਿਹੜੀ ਐਂਡ ਤੇ ਜਾ ਕੇ ਸਿੱਖ ਵਿਰੋਧੀ ਹੋਵੇ, ਐਂਟੀ ਸਿੱਖ ਹੋਵੇ। ਹੁਣ ਪਿੱਛੇ ਜੇ ਇੱਕ ਅਟਲ ਬਿਹਾਰੀ ਵਾਜਪਾਈ ਦੀ ਫਿਲਮ ਆਈ ਸੀ, ਉਸ ਦੇ ਅੰਦਰ ਇੱਕ ਮਸਜਿਦ ਤੇ ਹਮਲਾ ਕਿਵੇਂ ਲੋਕਾਂ ਦੇ ਨਾਲ ਹੁੰਦਾ ਹੈ ਉਸ ਵਕਤ, ਕਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਸਿੱਖ ਮੁੰਡਿਆਂ ਨੂੰ ਅੱਤਵਾਦੀ ਦਹਿਸ਼ਤਗਰਦ ਕਿਹਾ ਗਿਆ। ਯਾਰ ਤੁਸੀਂ ਤਾਂ ਸਾਰਾ ਕੁਝ ਵਿਖਾ ਲੈਂਦੇ ਹੋ, ਤੁਸੀਂ ਤਾਂ ਜਿਹੜੇ ਤੁਹਾਡੀ ਕੌਮ ਦੇ ਫਾਇਦੇ ਦੀ ਗੱਲ ਹੈ ਤੁਸੀਂ ਦਿਖਾਉਣੇ ਹੋ, ਪਰ ਜਦੋਂ ਸਿੱਖ ਦੇ ਲਈ ਹੈ ਫਿਰ ਤੁਸੀਂ ਉਹ ਨਹੀਂ ਦਿਖਾਉਣੀ, ਜਿਹੜੇ ਐਂਟੀ ਸਿੱਖ ਹੈ ਉਹ ਤੁਸੀਂ ਦਿਖਾਉਣੀ ਹੈ। ਸੋ ਪਿਛਲੇ ਦਸ ਦਿਨ ਦੇ ਵਿੱਚ ਜੋ ਚਮਕੀਲਾ ਚਮਕੀਲਾ ਲਾਈ ਹੈ, ਜਾਂ ਚਮਕੀਲਾ ਹੀਰੋ ਬਣਾਤਾ, ਜਾਂ ਚਮਕੀਲੇ ਨੇ ਇਹ ਕਰਤਾ, ਮੈਨੂੰ ਇੱਕ ਲਫ਼ਜ਼ ਦੱਸੋ ਸਵਾਏ ਗੰਡ ਤੋਂ ਕੀ ਸੀ? ਪ੍ਰਮੋਟ ਕਰੋ ਤੁਸੀਂ, ਦੂਜੀਆਂ ਚੀਜ਼ਾਂ ਨੂੰ ਪ੍ਰਮੋਟ ਕਿਉਂ ਨਹੀਂ ਕਰਦੇ ਜਿਹੜੀਆਂ ਕਰਨ ਵਾਲੀਆਂ ਨੇ? ਕੋਈ ਜਿਹੜੇ ਖਾੜਕੂ ਸੀ, ਕੋਈ ਮਿਊਜ਼ਿਕ ਦੇ ਉਹਨਾਂ ਨੇ ਜਾ ਕੇ ਬਿਲਕੁਲ ਐਂਟੀ ਨਹੀਂ ਗਏ। ਉਹ ਗਾਉਣਾ ਤਾਂ ਰਫੀ ਸੀ, ਮੁਹੰਮਦ ਰਫੀ ਵੀ ਸੀ, ਉਸ ਤੋਂ ਬਾਅਦ ਵੀ ਸਿੰਗਰ ਨੇ, ਕੁਲਦੀਪ ਮਾਨ, ਕਿੰਨੇ ਸਿੰਗਰ ਨੇ ਜਿਹੜੇ ਪੰਜਾਬ ਦੇ ਅੰਦਰ ਨੇ, ਕਿੰਨੇ ਕੁ ਗੋਲੀਆਂ ਨਾਲ ਮਾਰੇ ਨੇ ਕਿਸੇ ਨੇ ਯਾਰ? ਕੋਈ ਨਾ ਕੋਈ ਰੀਜ਼ਨ ਤਾਂ ਹੋਵੇਗਾ ਨਾ, ਕੋਈ ਨਾ ਕੋਈ ਬੰਦਿਸ਼ ਤਾਂ ਹੋਵੇਗੀ। ਹੁਣ ਤੁਸੀਂ ਮੇਰੀ ਗੱਲ ਸੁਣੋ, ਸਮਾਜ ਦੇ ਵਿੱਚ ਉਹ ਚੀਜ਼ ਚਾਹੀਦੀ ਹੈ ਜਿਹੜੀ ਸਮਾਜ ਨੂੰ ਪ੍ਰਵਾਨ ਹੋਵੇ। ਅਸੀਂ ਜਿੰਨੇ ਕੱਪੜੇ ਪਾਉਣੇ ਆ, ਜਿੰਨੇ ਜਿੱਥੋਂ ਤੱਕ ਸਾਨੂੰ ਸਮਾਜ ਪ੍ਰਵਾਨ ਕਰਦਾ ਹੈ, ਅਸੀਂ ਕੱਪੜਿਆਂ ਦੀ ਲਿਮਟ ਓਨੀ ਰੱਖਦੇ ਹਾਂ। ਜਿੱਥੇ ਸਾਨੂੰ ਪਤਾ ਕਿ ਸਮਾਜ ਇਸ ਚੀਜ਼ ਦਾ ਵਿਰੋਧ ਕਰੇਗਾ, ਅਸੀਂ ਉਹ ਕੱਪੜੇ ਓਨੇ ਵੱਧ ਪਾ ਲੈਣੇ, ਕਿਉਂਕਿ ਸਮਾਜ ਨੇ ਸਾਨੂੰ ਪਰਮਿਸ਼ਨ ਨਹੀਂ ਦੇਣੀ। ਅਸੀਂ ਸੁਸਾਇਟੀ 'ਚ ਰਹਿਣਾ ਹੈ। ਇਹ ਸੁਸਾਇਟੀ ਦੇ ਵਿੱਚ ਰਹਿਣ ਦੇ ਲਈ ਤੇ ਫਿਰ ਸਿੰਗਰ ਵੀ ਉਹਨਾਂ ਸੁਸਾਇਟੀ 'ਚ ਰਹਿਣ ਲਈ ਚਾਹੀਦਾ, ਉਹਦੇ ਗਾਣਿਆਂ ਦੀ ਵੀ ਲਿਮਟ ਚਾਹੀਦੀ ਹੈ। ਸੈਂਸਰ ਬੋਰਡ ਨੂੰ ਬੋਰਡ ਨੂੰ ਫਿਲਮ ਦਿਸਦੀ ਹੈ, ਉਹਨੂੰ ਜਸਵੰਤ ਸਿੰਘ ਖਾਲੜੇ ਦੀ ਫਿਲਮ ਦਿਸ ਰਹੀ ਹੈ ਸੈਂਸਰ ਬੋਰਡ ਨੂੰ, ਉਹਨੂੰ ਜਗਰਾਜ ਸਿੰਘ ਤੂਫਾਨ ਦੀ ਫਿਲਮ ਦਿਸ ਰਹੀ ਹੈ, ਪਰ ਉਹ ਸੈਂਸਰ ਬੋਰਡ ਨੂੰ ਇਹ ਗਾਣੇ ਨਹੀਂ ਦਿਸਦੇ। ਨਾਲੇ ਅੱਜ ਤੋਂ ਚਾਲੀ ਸਾਲ ਪਹਿਲਾਂ ਇੱਕ ਵੀ ਗਲਤ ਸੀਨ ਹੁੰਦਾ ਹੈ ਤਾਂ ਸੈਂਸਰ ਬੋਰਡ ਉਸੇ ਵੇਲੇ ਉਹਨਾਂ ਤੇ ਕੈਂਚੀ ਫੇਰ ਦਿੰਦਾ ਸੀ ਕਿ ਜੇ ਇਹ ਕੱਟੋ, ਇਹ ਤਾਂ ਐਂਟੀ ਇੰਡੀਆ ਜਾਂ ਐਂਟੀ ਜਾਂਦੇ ਸਾਡੀ ਸੁਸਾਇਟੀ ਦੇ ਖਿਲਾਫ ਹੈ। ਪਰ ਜਦੋਂ ਪੰਜਾਬ ਦੇ ਅੰਦਰ ਗੰਦ ਪੈਂਦਾ ਹੈ ਉਸ ਵਕਤ ਉਦੋਂ ਕੈਂਚੀ ਨਹੀਂ ਚੱਲੀ ਸੈਂਸਰ ਦੀ। ਤੁਸੀਂ ਸੋਚ ਦੇਖੋ, ਇਹ ਹਕੂਮਤਾਂ ਦੀ ਸੋਚ ਕਿੱਧਰ ਜਾ ਰਹੀ ਸੀ, ਉਹ ਹਕੂਮਤਾਂ ਸਾਨੂੰ ਕਿੱਥੇ ਲੈ ਕੇ ਜਾ ਰਹੀਆਂ ਸੀ। ਹੋਰ ਸਿੰਗਰ ਵੀ ਪ੍ਰਮੋਟ ਕੀਤੇ ਬਾਨਵੇਂ ਤਿੰਨ ਦੇ ਵਿੱਚ, ਡਫਲੀ ਵਾਲਾ ਹੀ ਪ੍ਰਮੋਟ ਕੀਤਾ। ਉਹਨੇ ਵੀ ਸਾਨੂੰ ਕਿਹਾ ਕਿ ਨਹੀਂ ਜੀ, ਜਿਸ ਦੇਸ਼ ਦਾ ਖਾਈਏ ਉਹਨੂੰ ਕਦੇ ਨਹੀਂ ਭੰਡੀ ਦਾ। ਇਹ ਲਫ਼ਜ਼ ਆਇਆ ਸੀ। ਹੁਣ ਕਿਉਂ ਲਫ਼ਜ਼ ਆਇਆ? ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਜਿਹੜਾ ਸਿੱਖ ਹੈ ਆਪਣੇ ਆਪ ਉਹ ਦਿੱਲੀ ਨਾਲੋਂ ਟੁੱਟ ਚੁੱਕਾ ਸੀ। ਤਾਂ ਉਹਨਾਂ ਸਿੱਖਾਂ ਦੀ ਜਿਹੜੀ ਸੋਚ ਬਦਲਣ ਲਈ ਉਹਨੂੰ ਆਹ ਇੱਕ ਗਾਣਾ ਫਿਲਮਾਇਆ ਗਿਆ, ਇਹ ਗਾਣੇ ਨੂੰ ਪ੍ਰਮੋਟ ਕੀਤਾ ਗਿਆ, ਕਿਉਂਕਿ ਸਿੱਖ ਉਸ ਵਕਤ ਉਹਦੇ ਦੇ ਧਾਰਮਿਕ ਸਥਾਨ ਢਾਏ ਗਏ, ਉਹਨਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਚੁਰਾਸੀ ਦੇ ਅੰਦਰ, ਤੇ ਸੱਤ ਅੱਠ ਸਾਲ ਦੇ ਬਾਅਦ ਇਹ ਗਾਣਾ ਪ੍ਰਮੋਟ ਕਰ ਰਹੇ ਨੇ, ਕਿਉਂਕਿ ਸਿੱਖ ਉਸ ਚੀਜ਼ ਦੇ ਐਂਟੀ ਸੀ, ਉਹਨਾਂ ਨਾਲ ਧੱਕਾ ਹੋਇਆ ਸੀ। ਸੋ ਕਿਤੇ ਨਾ ਕਿਤੇ ਜਾ ਕੇ ਤੁਸੀਂ ਦੇਖੋਗੇ ਤਾਂ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਪ੍ਰਮੋਟ ਕਰ ਰਹੀਆਂ ਨੇ ਹਕੂਮਤਾਂ, ਪ੍ਰਮੋਟ ਕਰ ਰਹੀਆਂ ਨੇ ਸਾਡੇ ਸਿੱਖ ਮੁੰਡਿਆਂ ਦੇ, ਪੰਜਾਬ ਦੇ ਮੁੰਡਿਆਂ ਦੀ ਨੌਜਵਾਨੀ ਨੂੰ ਐਂਡ ਤੇ ਜਾ ਕੇ ਇੱਥੇ ਲੈ ਕੇ ਜਾਣਾ ਹੈ ਕਿ ਜੋ ਹੋਇਆ ਸੀ ਉਹ ਬੜਾ ਗਲਤ ਹੋਇਆ ਸੀ। ਯਾਰ ਅੱਛਾ ਪੁੱਛੋ।
ਇੱਕ ਗੱਲ ਹੋਰ ਹੈ ਖਹਿਰਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਖਾੜਕੂ ਸਿੰਘਾਂ ਨੂੰ ਗਲਤ ਦਰਸਾਇਆ ਜਾ ਰਿਹਾ, ਕਿਹਾ ਤਾਂ ਇਹ ਵੀ ਜਾ ਰਿਹਾ ਕਿ ਕਲਾਕਾਰਾਂ ਤੋਂ ਬਰਦਾਸ਼ਤ ਨਹੀਂ ਹੋਇਆ, ਕਲਾਕਾਰਾਂ ਦੇ ਵੱਲੋਂ ਵੀ ਜਿਹੜੀ ਚੀਜ਼ ਫਿਲਮ ਦੇ ਵਿੱਚ ਦਿਖਾਈ ਗਈ ਉਹ ਵੀ ਇਹੀ ਹੈ ਕਿ ਕਲਾਕਾਰਾਂ ਤੋਂ ਇਹ ਚੀਜ਼ ਜਿਹੜੀ ਆ ਬਰਦਾਸ਼ਤ ਨਹੀਂ ਹੋਈ, ਤਾਂ ਕਰਕੇ ਕਲਾਕਾਰਾਂ ਵੱਲੋਂ ਇਹ ਚੀਜ਼ ਇਹ ਜਿਹੜਾ ਹੈਗਾ ਕਰਵਾ ਦਿੱਤਾ ਗਿਆ। ਬਹੁਤੇ ਕਹਿੰਦੇ ਨੇ ਕਿ ਚਮਕੀਲੇ ਤੋਂ ਵੀ ਜਿਹੜਾ ਉੱਪਰਲੇ ਲੈਵਲ ਦੇ ਗੀਤ ਹੋਰ ਵੀ ਬਹੁਤ ਕਲਾਕਾਰ ਗਾਉਂਦੇ ਸੀ, ਉਹਨਾਂ ਨੂੰ ਤਾਂ ਕੁਝ ਹੋਇਆ ਨਹੀਂ, ਇਕੱਲਾ ਅਮਰ ਸਿੰਘ ਚਮਕੀਲਾ ਹੀ ਕਿਉਂ? ਜਾਂ ਚੜ੍ਹਾਈ ਨਹੀਂ ਜਰੀ ਗਈ।
ਨਹੀਂ, ਦੇਖੋ ਮੈਂ ਤੁਹਾਨੂੰ ਗੱਲ ਦੱਸਣਾ, ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਕੀ ਹੈ, ਅਗਰ ਕੋਈ ਸਿੰਗਰ ਇਨਵੋਲਵ ਵਿੱਚ ਹੈਗਾ ਸੀ ਤਾਂ ਇਨਵੈਸਟੀਗੇਸ਼ਨ ਨੇ ਲੈ ਕੇ ਅੱਗੇ ਆਉਣਾ ਸੀ। ਉਹ ਇਨਵੈਸਟੀਗੇਸ਼ਨ ਕਿਉਂ ਨਹੀਂ ਲੈ ਕੇ ਅੱਗੇ ਆਈ? ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹ ਫਿਰ ਖਾੜਕੂਆਂ ਦੇ ਅੱਗੇ ਚੁੱਪ ਕਿਉਂ ਕਰ ਗਈ? ਉਹ ਇਨਵੈਸਟੀਗੇਸ਼ਨ ਟੀਮ ਨੇ ਉਸ ਕੇਸ ਨੂੰ ਖਾੜਕੂਆਂ ਤੋਂ ਅੱਗੇ ਜਾਣ ਦਿੱਤਾ ਹੀ ਨਹੀਂ। ਇਹ ਤਾਂ ਹੁਣ ਗੱਲ ਬਾਅਦ ਚ ਆਪਾਂ ਭਰਮਾ ਰਹੇ ਆ ਨਾ ਲੋਕਾਂ ਨੂੰ। ਇਹ ਜੇ ਸਿੰਗਰਾਂ ਨੇ ਮਰਡਰ ਕਰਾਇਆ ਸੀ ਤਾਂ ਉਸ ਵਕਤ ਜਿਹੜੀ ਡਿਕਟੇਟਰਸ਼ਿਪ, ਮੈਂ ਰਾਸ਼ਟਰਪਤੀ ਰਾਜ ਹੀ ਸੀ ਪੰਜਾਬ ਦੇ ਅੰਦਰ, ਤੇ ਬੜਾ ਕਲੀਅਰ ਸੀ, ਉਹਦਾ ਦੋ ਇੱਕ ਦਿਨ 'ਚ ਹੀ ਸਾਰੀ ਇਨਵੈਸਟੀਗੇਸ਼ਨ ਹੋ ਗਈ ਸੀ, ਪਤਾ ਲੱਗ ਗਿਆ ਸੀ ਕਿਹਨੇ ਮਾਰਿਆ। ਪਰ ਉੱਥੇ ਇਨਵੈਸਟੀਗੇਸ਼ਨ ਸਾਇਲੈਂਟ ਹੈ। ਦੂਸਰੀ ਗੱਲ ਹੈ ਜਿਹੜਾ ਤੁਸੀਂ ਕਿਹਾ ਹੈ ਕਿ ਗਾਣੇ ਇਸ ਤੋਂ ਗੰਦੇ ਵੀ ਗਾਉਂਦੇ ਰਹੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੀਕਰ ਇਹ ਗਾਣੇ ਸੀ ਇੱਥੇ ਐਂਡ ਹੋ ਚੁੱਕਾ ਸੀ।
ਕਿਉਂਕਿ ਹੁਣ ਮੈਂ ਦੂਜੇ ਬੰਨੇ ਚਲੇ ਜਾਵਾਂ ਉਹ ਗੱਲ ਚੰਗੀ ਨਹੀਂ ਲੱਗਦੀ, ਪਰ ਇਹ ਹੱਦ ਬੰਦਾ ਇੱਕ, ਮੈਂ ਜਿਹੜੀ ਤੁਹਾਨੂੰ ਕੱਪੜਿਆਂ ਦੀ ਕਹੀ ਹੈ, ਇੱਕ ਹੱਦ ਬੰਦਾ ਕ੍ਰਾਸ ਕਰ ਜਾਂਦਾ ਹੈ ਤਾਂ ਉਦੋਂ ਇਹ ਪ੍ਰੋਬਲਮ ਆਉਂਦੀ ਹੈ। ਕਿਉਂਕਿ ਉਦੋਂ ਵੀ ਯੂਥ ਜਿਹੜਾ ਸੀ, ਹਕੂਮਤ ਨੇ ਯੂਥ ਦੀ ਨੇਚਰ ਬਦਲਣ ਦੇ ਲਈ ਇਹ ਚੀਜ਼ ਸੁੱਟੀ ਸੀ। ਇਹ ਸ਼ੁਰੂ ਤੋਂ ਲੈ ਕੇ ਹੀ ਹੋ ਰਿਹਾ। ਸਾਡੀ ਹਿਸਟਰੀ ਚੇਂਜ ਕਰਨੀ। ਇਸ ਉੱਨੀ ਅੰਗਰੇਜ਼ਾਂ ਦੇ ਵਕਤ ਉਹਨਾਂ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ ਜਿਹੜਾ ਉਹ ਬਰਦਾਸ਼ਤ ਨਹੀਂ ਸੀ ਹੋਇਆ। ਉਹਨਾਂ ਨੇ ਸਾਰੀਆਂ ਕਿਤਾਬਾਂ ਚੁੱਕ ਕੇ ਹਿਸਟਰੀ ਆਪ ਲਿਖੀ ਸੀ। ਮਹਾਰਾਜਾ ਦੇ ਕਰੈਕਟਰ ਬਾਰੇ ਲਿਖਣ ਲੱਗ ਗਏ ਸੀ ਉਹ ਕਿ ਚੱਲ ਵੀਹ ਪੰਜਾਹ ਸਾਲ ਦੇ ਬਾਅਦ ਲੋਕ ਉਧਰ ਚੱਲ ਪੈਣਗੇ, ਤੇ ਲੋਕ ਚੱਲੇ ਵੀ ਹੈ। ਉਹ ਤਾਂ ਹੁਣ ਆਪਾਂ ਜਦੋਂ ਉਧਰ ਜਾ ਕੇ ਰੌਲਾ ਪਾਇਆ ਕਿ ਨਹੀਂ, ਹਿਸਟਰੀ ਤਾਂ ਹੋਰ ਹੈ, ਲੋਕ ਬੋਲ ਰਹੇ ਨੇ, ਤਾਂ ਲੋਕਾਂ ਨੂੰ ਪਤਾ ਲੱਗ ਰਿਹਾ। ਇਹ ਕਿਤੇ ਤੁਸੀਂ ਦੇਖੋਗੇ ਨਾ, ਕੋਈ ਵੀ ਹਕੂਮਤ ਹੈ ਜਿਹੜੀ ਤੁਹਾਨੂੰ ਖਤਮ ਕਰਦੀ ਹੈ ਤਾਂ ਉਹ ਤੁਹਾਡੇ ਪਿਛੋਕੜ ਸ਼ੁਰੂ ਕਰਦੀ, ਪਿੱਛੋਂ ਸ਼ੁਰੂ ਕਰਦੀ ਹੈ, ਉਹ ਅੱਗੇ ਜਾ ਕੇ ਤੁਹਾਨੂੰ ਖਤਮ ਕਰ ਦਿੰਦੀ ਹੈ। ਇਸ ਕਰਕੇ ਜਿਹੜੇ ਗਾਣਿਆਂ ਦਾ ਇਸ ਗੰਦ ਨੂੰ ਲੈ ਕੇ ਆਉਣਾ, ਤੁਹਾਡੀ ਸੋਚ ਨੂੰ ਬਦਲਣਾ। ਉਸ ਵਕਤ ਹਰਿਮੰਦਰ ਸਾਹਿਬ ਤੇ ਹਮਲਾ ਹੋ ਚੁੱਕਾ ਸੀ ਸਨ ਚੁਰਾਸੀ ਦੇ ਅੰਦਰ, ਤਾਂ ਚੁਰਾਸੀ ਤੋਂ ਬਾਅਦ ਇਹ ਗਾਣੇ ਬਹੁਤ ਜ਼ਿਆਦਾ ਪ੍ਰਮੋਟ ਕੀਤੇ ਗਏ। ਸਾਡੀ ਸੋਚ ਨੂੰ, ਯੂਥ ਨੂੰ ਉਧਰ ਲਾਇਆ ਗਿਆ ਸੀ। ਉਸ ਤੋਂ ਪਹਿਲਾਂ ਵੀ ਇਹੀ ਕੰਮ ਬਹੁਤ ਜ਼ਿਆਦਾ ਹੋਇਆ। ਇਹ ਪੰਜਾਬ ਦੇ ਅੰਦਰ ਕਿਉਂ ਹੋ ਰਿਹਾ ਇਹੋ ਜਿਹਾ ਕੰਮ? ਸ਼ੁਰੂ ਤੋਂ ਲੈ ਕੇ ਪੰਜਾਬ 'ਚ ਹੋ ਰਿਹਾ। ਸੋ ਕਿਤੇ ਨਾ ਕਿਤੇ ਤੁਹਾਨੂੰ ਲੱਗੂਗਾ ਹਿੰਦੁਸਤਾਨ ਦੀ ਜਿਹੜੀ ਸੋਚ ਹੈ, ਹਕੂਮਤਾਂ ਦੀ ਸੋਚ ਹੈ, ਉਹ ਤੁਹਾਡੇ ਪੰਜਾਬ ਦੇ ਯੂਥ ਨੂੰ ਚੇਂਜ ਕਰਨਾ ਹੈ। ਤੁਸੀਂ ਮੇਰੀ ਗੱਲ ਸੁਣ ਲਓ, ਇਹਦੀ ਥਾਂ ਤੇ ਜਦੋਂ ਅਸੀਂ ਲੜਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਅੰਗਰੇਜ਼ਾਂ ਦੇ ਪਿੱਛੇ ਚਲੇ ਜਾਓ, ਅਬਦਾਲੀ ਤਿੱਕਰ ਜਾਂ ਅਸੀਂ ਮੁਗਲਾਂ ਤਿੱਕਰ, ਅਸੀਂ ਵਾਰਾਂ ਪੜ੍ਹਦੇ ਹੁੰਦੇ ਸੀ। ਵਾਰ ਪੜ੍ਹਨ ਦੇ ਨਾਲ ਬਲੱਡ ਦੇ ਵਿੱਚ ਜੋਸ਼ ਆਉਂਦਾ ਸੀ, ਜੋਸ਼ ਆਉਂਦਾ ਸੀ, ਉਹ ਹਮਲਾ ਕਰਦੇ ਸੀ। ਦੇਖੋ ਨਾ, ਇੱਕ ਸਿੱਖ ਨੇ ਜਿਹੜੇ ਜੰਗਲਾਂ 'ਚ ਰਹਿੰਦੇ ਸੀ, ਪੱਤੇ ਖਾ ਕੇ ਗੁਜ਼ਾਰਾ ਕਰਦੇ ਸੀ, ਗੁਰਦਾਸਪੁਰ ਤੋਂ ਉਤਰੇ ਜੰਗਲਾਂ 'ਚ ਚਲੇ ਜਾਣਾ, ਕੁਝ ਸਿੱਖ ਬੀਕਾਨੇਰ ਰਹਿੰਦੇ ਸੀ, ਉਹ ਇਕੱਠੇ ਹੋ ਕੇ ਵਾਰਾਂ ਪੜ੍ਹ ਕੇ ਭੁੱਖ 'ਚ ਰਹਿ ਕੇ ਹਕੂਮਤ ਤੇ ਹਮਲਾ ਕਰਦੇ ਸੀ। ਉਹ ਸਾਬਤ ਬੱਕਰਾ ਖਾਣ ਵਾਲੇ ਬੰਦੇ ਸੀ। ਦੇਖੋ ਨਾ, ਵਾਰ ਤੇ ਮਿਊਜ਼ਿਕ ਕੀ ਚੀਜ਼ ਹੈ, ਇਹ ਸ਼ੁਰੂ ਤੋਂ ਲੈ ਕੇ ਚੱਲਦਾ ਹੈ। ਪਰ ਜੇ ਇਹਨੂੰ ਸਹੀ ਸੇਧ ਨਾਲ ਚਲਾਈਏ, ਦੇਖੋ ਜੇ ਉਦੋਂ ਜੋਸ਼ ਭਰ ਸਕਦਾ ਸੀ ਤੇ ਜੇ ਉਸੇ ਮਿਊਜ਼ਿਕ ਨਾਲ ਤੁਹਾਡੇ ਸਰੀਰ ਦੇ ਅੰਦਰ ਗੰਦਗੀ ਲਿਆਂਦੀ ਜਾਂਦੀ ਹੈ ਤਾਂ ਫਿਰ ਤੁਸੀਂ ਬਦਲੋਗੇ। ਜੇ ਉਹ ਮਿਊਜ਼ਿਕ ਤੁਹਾਨੂੰ ਅਬਦਾਲੀ ਦੇ ਨਾਲ, ਮੁਗਲ ਦੇ ਨਾਲ ਲੜਨ ਲਈ ਤੁਹਾਨੂੰ ਖਿਲਾਰ ਸਕਦਾ ਹੈ, ਤੇ ਇਹ ਮਿਊਜ਼ਿਕ ਗੰਦ ਇਹ ਤੁਹਾਡੀ ਸੋਚ ਬਦਲ ਕੇ ਤੁਹਾਨੂੰ ਕਰੈਕਟਰ ਤੋਂ ਥੱਲੇ ਕਿਉਂ ਨਹੀਂ ਕਰ ਸਕਦਾ? ਇਹ ਵੀ ਕਰਦਾ ਹੈ, ਇਹ ਯੂਥ ਨੂੰ ਕਰਦਾ ਹੈ। ਸੋ ਤੁਸੀਂ ਸਨ ਸੰਤਾਲੀ ਜਾਂ ਖਾਸ ਕਰਕੇ ਸਨ ਸੱਤਰ ਤੋਂ ਪਿੱਛੇ ਜਾਓਗੇ, ਤੁਹਾਡੇ ਗ੍ਰੈਂਡਫਾਦਰ ਹੋਣਗੇ, ਤੁਹਾਡੇ ਫਾਦਰ ਹੋਣਗੇ, ਤਾਂ ਉਹਨਾਂ ਦੀ ਸੋਚ ਫਰਕ ਸੀ, ਕਿਉਂਕਿ ਉਦੋਂ ਮਿਊਜ਼ਿਕ ਲਾਲ ਚੰਦ ਯਮਲਾ ਜੱਟ ਸੀ, ਉਸ ਟਾਈਪ ਦਾ ਮਿਊਜ਼ਿਕ ਸੀ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ, ਇਹੋ ਜਿਹੇ ਸਾਡੇ ਪੰਜਾਬ ਦੇ ਜਿਹੜੇ ਗਾਣੇ ਹੁੰਦੇ ਸੀ, ਤੇ ਸਾਡੇ ਜਿਹੜੇ ਵੱਡੇ ਵਡੇਰੇ ਬੜੇ ਸੋਬਰ ਸੀ। ਤੇ ਹੁਣ ਤੁਸੀਂ ਇਹਨੂੰ ਕੀ ਕਹੋਗੇ? ਭੈਣ ਦੀ ਨਨਾਣ ਦੀ ਗੱਲ ਕਰਾਂ ਕਰਾਂਗੇ ਅਸੀਂ। ਇਹ ਪੰਜਾਬ ਦਾ ਕਲਚਰ ਸੀ।
ਇਹ ਪੰਜਾਬ ਦੇ ਲੋਕਾਂ ਦੀ ਸੋਚ ਸੀ? ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਤੇ ਇੱਜ਼ਤ ਬਚਾਉਂਦੇ ਰਹੇ ਹਾਂ, ਅਸੀਂ ਤਾਂ ਲੋਕਾਂ ਦੀਆਂ ਧੀਆਂ ਤੇ ਸਿਰ ਤੇ ਕੱਪੜਾ ਦੇ ਕੇ ਉਹਨੂੰ ਬਚਾ ਕੇ ਲੈ ਕੇ ਆਉਂਦੇ ਰਹੇ ਹਾਂ, ਤੇ ਅਸੀਂ ਆਪਦੇ ਹੁਣ ਪਰਿਵਾਰ ਦੇ ਅੰਦਰ ਤੇ ਭੈਣਾਂ ਦੀਆਂ ਨਨਾਣਾਂ ਤੀਕਰ ਵੇਖਣ ਲੱਗ ਜਾਂਗੇ। ਲਾਹਨਤ ਆ ਸਾਡੇ ਜਨਮ ਨੂੰ, ਲਾਹਨਤ ਆ ਸਾਡੇ ਕਲਚਰ ਨੂੰ। ਕਲਚਰ ਸਾਡਾ ਬੜਾ ਅਮੀਰ ਹੈ, ਪਰ ਇਹ ਅਮੀਰਤਾ ਨਹੀਂ ਸਾਡੇ ਕਲਚਰ ਦੀ ਕਿ ਅਸੀਂ ਗੰਦ ਬੋਲੀਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਗੱਲ ਕਰੀਏ, ਅੰਗਾਂ ਦੀ ਗੱਲ ਕਰੀਏ। ਯਾਰ ਇਹ ਗੱਲ ਬਣਦੀ ਹੈ ਕਿ ਅੰਗ ਦੀ ਗੱਲ ਕਰਨੀ? ਸਟੇਜ ਤੇ ਬੈਠੇ ਹੋਏ ਆ, ਕਾਹਦੀ ਕੀ ਪ੍ਰਮੋਟ ਕਰ ਰਹੀ ਹੈ ਇਸ ਟਾਈਮ ਤੇ ਹਕੂਮਤ? ਠੀਕ ਹੈ, ਤੁਸੀਂ ਚਲੋ ਬੰਦਾ ਮਰਿਆ ਸੀ, ਉਹਦੇ ਮਰਨ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਾ ਅਸੀਂ ਕਹਿੰਦੇ ਇਸ ਤਰ੍ਹਾਂ ਹੋਇਆ ਹੈ, ਪਰ ਜਿਵੇਂ ਪ੍ਰਮੋਟ ਕੀਤਾ ਜਾ ਰਿਹਾ ਹੈ, ਜਿਵੇਂ ਹੀਰੋ ਬਣਾਇਆ ਜਾ ਰਿਹਾ ਹੈ, ਯਾਰ ਪੰਜਾਬ ਦਾ ਹੀਰੋ ਉਹ ਬੰਦਾ ਨਹੀਂ ਹੋ ਸਕਦਾ ਜਿਹੜਾ ਧੀਆਂ ਭੈਣਾਂ ਦੀ ਅੰਗਾਂ ਦੀਆਂ ਗੱਲ ਕਰੇ। ਪੰਜਾਬ ਦਾ ਹੀਰੋ ਜਿਹੜਾ ਹੈ ਉਹ ਸ਼ੇਰੇ ਪੰਜਾਬ ਸੀ, ਪੰਜਾਬ ਦਾ ਹੀਰੋ ਸਰਦਾਰ ਹਰੀ ਸਿੰਘ ਨਲੂਆ ਸੀ, ਪੰਜਾਬ ਦਾ ਹੀਰੋ ਸਰਦਾਰ ਕਰਤਾਰ ਸਿੰਘ ਸਰਾਭਾ ਸੀ, ਪੰਜਾਬ ਦਾ ਹੀਰੋ ਜਿਹੜੇ ਸੀ ਗਦਰੀ ਬਾਬੇ ਸੀ। ਪੰਜਾਬ ਦਾ ਹੀਰੋ ਚਮਕੀਲਾ ਨਹੀਂ ਹੋ ਸਕਦਾ।
ਜੀ ਖਹਿਰਾ ਸਾਹਿਬ, ਸਮਾਂ ਤਾਂ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।